ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਸਵਾਰੀ, ਗੁਰੂ ਪਿਆਰੇ, ਗੁਰੂ ਖਾਲਸਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਮੂਹ ਸੰਗਤਾਂ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਮੇਰੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ 1699 ਵਿਸਾਖੀ ਵਾਲੇ ਦਿਨ ਉੱਚੀ ਸਟੇਜ ਤੇ ਖੜ੍ਹ ਕੇ ਭਰੇ ਦੀਵਾਨ ਦੇ ਵਿੱਚ ਹੱਥ ਵਿੱਚ ਨੰਗੀ ਤਲਵਾਰ ਲੈ ਕੇ ਉੱਚੀ ਤੇ ਬੁਲੰਦ ਆਵਾਜ਼ ਦੇ ਨਾਲ ਪੰਜ ਸਿਰਾਂ ਦੀ ਮੰਗ ਕੀਤੀ ਤੇ ਕਹਿ ਦਿੱਤਾ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨਾ ਕੀਜੇ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਜਿੰਨੇ ਮੇਰੇ ਕੋਲ ਆਉਣਾ ਹੈ, ਜਿੰਨੇ ਖੰਡੇ ਦੀ ਧਾਰ ਦੇ ਉੱਤੇ ਨੱਚਣਾ ਹੈ, ਉਹ ਆਪਣਾ ਸੀਸ ਆਪਣੀ ਤਲੀ ਦੇ ਉੱਤੇ ਧਰ ਕੇ ਆਵੇ, ਜਿਉਣ ਦੀ ਆਸ ਮਿਟਾ ਕੇ ਆਵੇ। ਸੋ ਉਸ ਵਕਤ ਗੁਰੂ ਦੇ ਪਿਆਰੇ ਪੰਜ ਉੱਠੇ ਨੇ, ਪੰਜਾਂ ਨੇ ਆਪਣਾ ਸੀਸ ਗੁਰੂ ਪਾਤਸ਼ਾਹ ਨੂੰ ਭੇਟ ਕਰ ਦਿੱਤਾ ਹੈ। ਗੁਰੂ ਪਾਤਸ਼ਾਹ ਨੇ ਉਹਨਾਂ ਦਾ ਸੀਸ ਆਪਣੀ ਕਿਰਪਾਨ ਦੇ ਨਾਲ ਭੇਟ ਕਰਕੇ, ਪੰਜਾਂ ਬਾਣੀਆਂ ਦਾ ਪਾਠ ਕਰਕੇ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ, ਊਚ ਨੀਚ ਜਾਤ ਪਾਤ ਦਾ ਭੇਦ ਮਿਟਾ ਕੇ, ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਤੇ ਮੇਰੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕਹਿ ਦਿੱਤਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਕੋਈ ਐਸਾ ਹੈ ਗੁਰੂ ਪੀਰ ਜਿਹਨੇ ਆਪਣੇ ਚੇਲਿਆਂ ਜਾਂ ਮੁਰੀਦਾਂ ਨੂੰ ਆਪਣਾ ਰੂਪ ਦਿੱਤਾ ਹੋਵੇ? ਨਹੀਂ। ਇੱਕੋ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਨ੍ਹਾਂ ਨੇ ਆਪਣਾ ਰੂਪ ਆਪਣੇ ਖਾਲਸੇ ਨੂੰ ਬਖਸ਼ ਦਿੱਤਾ ਹੈ। ਸੋ ਅੱਜ ਲੋੜ ਹੈ ਇੱਕ ਪੰਥ, ਇੱਕ ਸੋਚ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਣ ਦੀ। ਜਦੋਂ ਗੁਰੂ ਦਾ ਖਾਲਸਾ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਗਿਆ, ਦੁਨੀਆ ਦੀਆਂ ਤਾਕਤਾਂ ਖਾਲਸਾ ਦੇ ਚਰਨਾਂ ਦੇ ਉੱਤੇ ਝੁਕ ਜਾਣਗੀਆਂ, ਜਦੋਂ ਇਹ ਖਾਲਸਾ ਗੁਰੂ ਦਾ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਗਿਆ। ਸੋ ਅੱਜ ਲੋੜ ਹੈ ਸਿੱਖ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਣ ਦੀ। ਸੋ ਸਿੱਖ ਧਰਮ ਇੱਕ ਸਾਂਝਾ ਧਰਮ ਹੈ। ਸਿੱਖ ਧਰਮ ਇੱਕ ਸਾਂਝਾ ਧਰਮ ਹੈ। ਇਸ ਧਰਮ ਨੂੰ ਹਰ ਕੋਈ ਅਪਣਾ ਸਕਦਾ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਕੋਈ ਵੀ ਇਸ ਨੂੰ ਅਪਣਾ ਸਕਦਾ ਹੈ। ਇਸੇ ਕਰਕੇ ਮੇਰੇ ਗੁਰੂ ਸੱਚੇ ਪਾਤਸ਼ਾਹ ਨੇ ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ ਤੇ ਕਹਿ ਦਿੱਤਾ, ਹਿੰਦੂ, ਮੁਸਲਮ, ਸਿੱਖ, ਈਸਾਈ, ਉਪਦੇਸ਼ ਚਹੁੰ ਵਰਣਾ ਕੋ ਸਾਂਝਾ, ਸਾਂਝਾ ਸਭ ਦਾ ਸਤਿਗੁਰੂ ਗੁਰੂ ਨਾਨਕ, ਸਾਰੀ ਦੁਨੀਆ ਦੇ ਵਿੱਚ ਵਡਿਆਈ ਹੋਵੇ। ਹਿੰਦੂ ਕਹਿਣ ਸਾਡਾ, ਮੁਸਲਮ ਕਹਿਣ ਸਾਡਾ, ਰੋਗੀ ਕਹਿਣ ਜੀ ਸਾਡੀ ਦਵਾਈ ਹੋਵੇ। ਉਹ ਸਿੱਖ ਆਖਦੇ ਨੇ ਨਹੀਂ, ਗੁਰੂ ਪਿਤਾ ਸਾਡਾ। ਸਿੱਖ ਆਖਦੇ ਨੇ ਨਹੀਂ, ਗੁਰੂ ਪਿਤਾ ਸਾਡਾ, ਪਰ ਪਿਤਾ ਗੁਰੂ ਉਹਨਾਂ ਦਾ ਜਿਸ ਵਿੱਚ ਸਚਾਈ ਹੋਵੇ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਜਾਤ ਪਾਤ ਦੀ ਭਾਵੇਂ ਨਾ ਕਾਈ ਹੋਵੇ, ਉਹ ਜਾਤ ਪਾਤ ਦੀ ਭਾਵੇਂ ਨਾ ਕਾਈ ਹੋਵੇ। ਇਸ ਦਰਬਾਰ ਦੇ ਉੱਤੇ ਜਿਹੜਾ ਵੀ ਸ਼ਰਧਾ ਭਾਵਨਾ ਦੇ ਨਾਲ ਆ ਜਾਵੇਗਾ, ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਪਣੇ ਦੁੱਖ ਸੁੱਖ ਦੀ ਆ ਕੇ ਅਰਦਾਸ ਕਰੇਗਾ, ਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਆਪਣੀ ਗਲਵੱਕੜੀ ਵਿੱਚ ਲੈ ਲੈਣਗੇ, ਉਹਨਾਂ ਨੂੰ ਵੀ ਆਪਣਾ ਬਣਾ ਲੈਣਗੇ। ਇੱਥੇ ਕੋਈ ਤੇਰ ਨਹੀਂ, ਇੱਥੇ ਕੋਈ ਮੇਰ ਨਹੀਂ, ਇੱਥੇ ਕੋਈ ਗਰੀਬ ਨਹੀਂ, ਇੱਥੇ ਕੋਈ ਅਮੀਰ ਨਹੀਂ, ਇੱਥੇ ਕੋਈ ਰਾਜਾ ਨਹੀਂ, ਇੱਥੇ ਕੋਈ ਰੰਕ ਨਹੀਂ। ਇਹ ਦਰਬਾਰ ਉਹ ਹੈ। ਸੋ ਅੱਜ ਲੋੜ ਹੈ, ਜਿਵੇਂ ਹੁਣੇ ਹੁਣੇ ਆਪ ਜੀ ਨੇ ਸਰਵਣ ਕੀਤਾ ਹੈ, ਭਾਈ ਗੁਰਦੀਪ ਸਿੰਘ ਜੀ ਜੋ ਮਲਕ ਸਾਡੇ ਵਿੱਚ ਨਹੀਂ ਰਹੇ, ਸਾਡੇ ਵਿੱਚ ਨਹੀਂ ਰਹਿ ਗਏ, ਆਪਣੀਆਂ ਉਹ ਯਾਦਾਂ ਛੱਡ ਕੇ ਚਲੇ ਗਏ ਨੇ। ਉਹਨਾਂ ਨੇ ਕੋਈ ਚੰਗਾ ਕਰਮ ਕੀਤਾ, ਆਪਣੀਆਂ ਯਾਦਾਂ ਛੱਡ ਕੇ ਚਲੇ ਗਏ। ਮਰਤਾ ਮਰਤਾ ਜਗ ਮੁਆ, ਮਰ ਭੇ ਨਾ ਜਾਣਿਓ ਕੋਏ, ਐਸੀ ਮਰਨੀ ਸੋ ਮਰੇ, ਐਸੀ ਮਰਨੀ ਜੋ ਮਰੇ, ਫੇਰ ਨਾ ਮਰਨਾ ਹੋਏ, ਬਹੁਰ ਨਾ ਮਰਨਾ ਹੋਏ। ਐਸਾ ਦੁਨੀਆ ਤੋਂ ਮਰ ਕੇ ਜਾਓ, ਐਸਾ ਦੁਨੀਆ ਤੋਂ ਮਰ ਕੇ ਜਾਓ, ਦੁਨੀਆ ਤੁਹਾਨੂੰ ਯਾਦ ਕਰੇ, ਦੁਨੀਆ ਤੁਹਾਨੂੰ ਯਾਦ ਕਰੇ। ਜੀਮ ਜਗ੍ਹਾ ਸੁਰਾਂ ਮੁਸਾਫਰਾਂ ਦੀ, ਇਹ ਮੁਸਾਫਰਖਾਨਾ ਹੈ। ਜੀਮ ਜਗ੍ਹਾ ਸੁਰਾਂ ਮੁਸਾਫਰਾਂ ਦੀ, ਮੌਜਾਂ ਮਾਣਦੇ ਕਈ ਅਮੀਰ ਤੁਰ ਗਏ। ਹਾਥੀ ਘੋੜਿਆਂ ਬੱਗੀਆਂ ਮੋਟਰਾਂ ਨੂੰ ਛੱਡ ਇੱਥੇ ਹੀ ਜਿਮੀ ਜੰਗੀਰ ਤੁਰ ਗਏ। ਸਾਰੀ ਉਮਰ ਨਸੀਬ ਨਾ ਹੋਈ ਕਿਸੇ ਨੂੰ, ਸਾਰੀ ਉਮਰ ਨਸੀਬ ਨਾ ਹੋਈ ਕਿਸੇ ਨੂੰ, ਢੇਰੀਆਂ ਢਾਹ ਕੇ ਵੱਡੇ ਅਮੀਰ ਤੁਰ ਗਏ। ਉਹ ਜੰਗ ਵਿੱਚ ਜਾ ਕੇ ਜੰਗ ਨੂੰ ਜਿੱਤਦੇ ਸਨ, ਬਾਹੂਬਲੀ ਵਰਗੇ ਅੰਤ ਨੂੰ ਖੀਰ ਤੁਰ ਗਏ। ਕੋਲ ਖੜ੍ਹੇ ਹਕੀਮ ਰਹੀਮ ਰਹਿ ਗਏ, ਕੋਲ ਖੜ੍ਹੇ ਹਕੀਮ ਰਹੀਮ ਰਹਿ ਗਏ, ਅਕਲ ਸਿਆਣੇ ਕਈ ਵਜ਼ੀਰ ਤੁਰ ਗਏ। ਜਿਨ੍ਹਾਂ ਨਾਲ ਰਲ ਕੇ ਖੇਡਾਂ ਖੇਡੀਆਂ ਸਨ, ਜਿਨ੍ਹਾਂ ਨਾਲ ਰਲ ਕੇ ਖੇਡਾਂ ਖੇਡੀਆਂ ਸਨ, ਭੈਣਾਂ ਕੱਲੀਆਂ ਨੂੰ ਛੱਡ ਕੇ ਵੀਰ ਤੁਰ ਗਏ। ਤਪ ਕਰਨ ਵਾਲੇ, ਰੋਹੀ ਰਹਿਣ ਵਾਲੇ, ਅੰਤ ਵੇਲੇ ਨੂੰ ਪੀਰ ਫਕੀਰ ਤੁਰ ਗਏ। ਉਹ ਮਨਾ ਮੂਰਖਾ ਬਿਸਤਰਾ ਕੋਲ ਰੱਖੀਂ, ਉਹ ਮਨਾ ਮੂਰਖਾ ਬਿਸਤਰਾ ਕੋਲ ਰੱਖੀਂ, ਤੇਰੇ ਨਾਲ ਦੇ ਕਈ ਸਰੀਰ ਤੁਰ ਗਏ, ਤੇਰੇ ਨਾਲ ਦੇ ਕਈ ਸਰੀਰ ਤੁਰ ਗਏ। ਚਲੋ ਚਲੀ ਦਾ ਮੇਲਾ, ਇੱਥੇ ਸਭ ਦੀ ਕੂਚ ਤਿਆਰੀ ਹੈ। ਚਲੋ ਚਲੀ ਦਾ ਮੇਲਾ, ਇੱਥੇ ਸਭ ਦੀ ਕੂਚ ਤਿਆਰੀ ਹੈ। ਇਹ ਪਤਾ ਨਹੀਂ ਕੋਈ ਕਿਸੇ ਨੂੰ ਕੱਲ੍ਹ ਨੂੰ ਕਿਸ ਦੀ ਵਾਰੀ ਹੈ, ਕੱਲ੍ਹ ਨੂੰ ਕਿਸ ਦੀ ਵਾਰੀ ਹੈ। ਜਵਾਨੀ ਗਈ, ਬੁਢੇਪੇ ਨੇ ਜ਼ੋਰ ਪਾਇਆ, ਜਵਾਨੀ ਗਈ, ਬੁਢੇਪੇ ਨੇ ਜ਼ੋਰ ਪਾਇਆ, ਪਿੰਜਰ ਖਿਸਦੇ ਖਿਸਦੇ ਖਿਸ ਗਏ। ਲਕਤ ਸ਼ਕਤ ਨਾ ਰਹੀ ਜ਼ੁਬਾਨ ਅੰਦਰ, ਲਕਤ ਸ਼ਕਤ ਨਾ ਰਹੀ ਜ਼ੁਬਾਨ ਅੰਦਰ, ਉਹ ਬੋਲ ਰੁਕਦੇ ਰੁਕਦੇ ਰੁਕ ਗਏ। ਖੱਟੀ ਹੱਟੀ ਦੀ ਖਤਮ ਹੋ ਗਈ ਸਾਰੀ, ਸੌਦੇ ਮੁੱਕਦੇ ਮੁੱਕਦੇ ਮੁੱਕ ਗਏ। ਸਵਾਸਾਂ ਰੂਪੀ ਜਦੋਂ ਸੌਦੇ ਇਹ ਮੁੱਕ ਗਏ, ਇਸ ਜੀਵ ਨੇ ਕਿਸੇ ਬਹਾਨੇ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਹੈ। ਸੋ ਦਾਸ ਨੂੰ ਜਿੰਨਾ ਟਾਈਮ ਇਹਨਾਂ ਨੇ ਬਖਸ਼ਿਸ਼ ਕੀਤਾ, ਓਨਾ ਦਿੱਤਾ। ਇੱਕ ਮੈਂ ਹੋਰ ਬੇਨਤੀ ਕਰ ਦੇਵਾਂ, ਜੋ ਇਹ ਅੱਜ ਬੇਨਤੀ ਚੱਲ ਰਹੀ ਹੈ ਕਿ ਅੱਜ ਸਾਡੇ ਲੋੜਵੰਦ ਸਿੱਖ ਭਰਾ ਜਿਹੜੇ ਕਿ ਪੰਜਾਬ ਵਿੱਚ ਜਿਨ੍ਹਾਂ ਦੇ ਸਿਰਾਂ ਤੇ ਛੱਤਾਂ ਵੀ ਨਹੀਂ ਹੈਗੀਆਂ, ਦੋ ਟਾਈਮ ਉਹਨਾਂ ਨੂੰ ਰੋਟੀ ਖਾਣ ਦਾ ਵੀ ਉਹਨਾਂ ਨੂੰ ਫਿਕਰ ਲੱਗਾ ਹੁੰਦਾ ਹੈ। ਆਓ ਆਪਾਂ ਉਹਨਾਂ ਦੀ ਬਾਂਹ ਫੜੀਏ, ਆਓ ਉਹਨਾਂ ਦਾ ਆਪਾਂ ਸਹਾਰਾ ਬਣੀਏ। ਅੱਜ ਇੱਕ ਨਹੀਂ ਅਨੇਕਾਂ, ਜੇ ਤੁਸੀਂ ਦੇਖੋ ਸਿਕਲੀਗਰ ਵਣਜਾਰੇ ਸਿੱਖ ਮੱਧ ਪ੍ਰਦੇਸ਼ ਵਿੱਚ ਕਰੋੜਾਂ ਦੀ ਤਾਦਾਦ ਦੇ ਨਾਲ ਉੱਥੇ ਬੈਠੇ ਨੇ, ਕਰੋੜਾਂ ਦੀ ਤਾਦਾਦ ਦੇ ਨਾਲ, ਪਰ ਉਹਨਾਂ ਦੇ ਕੋਲ ਰੁਜ਼ਗਾਰ ਨਹੀਂ ਹੈਗਾ, ਰੁਜ਼ਗਾਰ ਨਹੀਂ ਹੈਗਾ। ਦੋ ਟਾਈਮ ਦੀ ਰੋਟੀ ਖਾਣ ਵਾਸਤੇ ਵੀ ਉਹ ਤਰਸਦੇ ਨੇ। ਔਰ ਸਾਡੇ ਬੱਚੇ ਦੇਖੋ ਥੋੜ੍ਹਾ ਖਾਂਦੇ, ਜ਼ਿਆਦਾ ਗਵਾਉਂਦੇ ਨੇ, ਆਪਾਂ ਨੂੰ ਪਤਾ ਹੈ। ਸੋ ਮੈਂ ਬੇਨਤੀ ਕਰ ਦੇਵਾਂ, ਆਪਣੇ ਘਰਾਂ ਦੇ ਵਿੱਚ ਛੋਟੀਆਂ ਛੋਟੀਆਂ ਗੋਲਕਾਂ ਬਣਾਓ, ਉਹਨਾਂ ਗੋਲਕਾਂ ਵਿੱਚ ਆਪਣਾ ਦਸਵੰਧ ਕੱਢ ਕੇ ਪਾਓ। ਉਹ ਦਸਵੰਧ ਜਿੱਥੇ ਲੋੜਵੰਦ ਸਾਡੇ ਪਿਆਰੇ ਸਾਡੇ ਸਿੱਖ ਬੈਠੇ ਨੇ, ਉਹਨਾਂ ਨੂੰ ਉਹ ਮਾਇਆ ਪਹੁੰਚਾਈ ਜਾਵੇ। ਕਈ ਜਥੇਬੰਦੀਆਂ ਵੀ ਸੇਵਾ ਕਰਦੀਆਂ ਨੇ। ਮੈਂ ਇੱਕ ਹੋਰ ਬੇਨਤੀ ਕਰ ਦੇਵਾਂ, ਜੇ ਅੱਜ ਸਾਰੀਆਂ ਗੁਰੂ ਘਰ ਦੀਆਂ ਕਮੇਟੀਆਂ ਬੈਠੀਆਂ ਨੇ, ਮੈਂ ਇਹ ਬੇਨਤੀ ਕਰ ਦੇਵਾਂ, ਇੱਕ ਗੋਲਕ ਤਾਂ ਹੁੰਦੀ ਏ ਗੁਰੂ ਘਰ ਦੇ ਵਿੱਚ, ਗੁਰੂ ਘਰ ਦੇ ਖਰਚੇ ਚਲਾਉਣ ਵਾਸਤੇ ਜ਼ਰੂਰੀ ਹੋਣੀ ਚਾਹੀਦੀ ਏ। ਜੇ ਇੱਕ ਨਾਲ ਗੋਲਕ ਰੱਖੀ ਜਾਵੇ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਜਿੰਨੀ ਉਹਦੇ ਵਿੱਚ ਮਾਇਆ ਆਵੇ, ਆਪਣੇ ਪਿੰਡ ਵਿੱਚ ਵੇਖੋ, ਇਲਾਕੇ ਵਿੱਚ ਵੇਖੋ, ਜਿਹੜਾ ਕੋਈ ਗਰੀਬ ਸਿੱਖ ਹੈ, ਉਹ ਸਿੱਖ ਤੇ ਉਹ ਮਾਇਆ ਵਰਤੀ ਜਾਵੇ। ਸੋ ਇਹ ਦਾਸ ਦੀਆਂ ਬੇਨਤੀਆਂ। ਮੈਂ ਸਤਿਕਾਰਯੋਗ ਸਾਡੇ ਭਾਈ ਨਾਜਰ ਸਿੰਘ ਜੀ, ਉਹ ਬੈਠੇ ਨੇ, ਆਪਣੇ ਮੱਲੀ ਸਾਹਿਬ ਬੈਠੇ ਨੇ, ਬੜੇ ਸਤਿਕਾਰਯੋਗ। ਦੇਖੋ, ਇਹ ਸਾਰੀਆਂ ਕਮੇਟੀਆਂ, ਗੁਰੂ ਘਰ ਦੀਆਂ ਕਮੇਟੀਆਂ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ ਹੈ। ਉਹਨਾਂ ਦੇ ਸਹਿਯੋਗ ਦੇ ਨਾਲ ਇਹ ਗੋਰਿਆਂ ਸਿੰਘਾਂ ਦਾ ਇਹ ਸਾਰਾ ਪ੍ਰੋਗਰਾਮ ਚੱਲ ਰਿਹਾ। ਪਿਛਲੀ ਵਾਰੀ ਕੀਰਤਨ ਸਿੰਘ ਜੀ ਖਾਲਸਾ ਨੇ ਮੈਨੂੰ ਇਹਨਾਂ ਨੇ ਦੱਸਿਆ ਸੀ ਵੀ 31 ਲੱਖ ਡਾਲਰ ਆਪਣਾ ਖਰਚ ਆਇਆ ਹੈ, ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਹੈ 1.5 ਲੱਖ ਡਾਲਰ ਆਵੇ। ਦੇਖੋ ਆਪਾਂ ਕਿੱਡਾ ਆਪਣਾ ਇਹਨਾਂ ਦਾ ਪ੍ਰਬੰਧ ਦੇਖ ਰਹੇ ਹਾਂ। ਔਰ ਜਦੋਂ ਵੀ ਅਸੀਂ ਆਉਣੇ ਆ ਬਾਹਰ, ਮੈਂ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ ਕਿ ਰਸੀਦਾਂ ਕਟਾ ਕੇ ਆਇਆ ਕਰੋ ਜ਼ਰੂਰ, 5, 50, 100 ਜਿੰਨੇ ਵੀ ਬਣਦੇ ਨੇ ਕਟਾ ਕੇ ਆਇਆ ਕਰੋ। ਇਹ ਅਸੀਂ ਇਹਨਾਂ ਨੂੰ ਨਾਲ ਸਹਿਯੋਗ ਦੇਣਾ ਹੈ ਗੋਰੇ ਸਿੰਘਾਂ ਨੂੰ। ਹਮ ਪੀਛੇ ਲਾਗ ਚੱਲੀ, ਆਪਾਂ ਇਹਨਾਂ ਦੇ ਪਿੱਛੇ ਲੱਗ ਕੇ ਚੱਲਾਂਗੇ ਨਾ, ਕਿ ਸਮਝ ਲਓ ਬੜਾ ਵਧੀਆ ਸਫ਼ਰ ਹੋਵੇਗਾ। ਸੋ ਦਾਸ ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਬੁਲਾਉਂਦਾ ਹੈ, ਭੁੱਲ ਚੁੱਕ ਦੀ ਕਰਨੀ ਖਿਮਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।